ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ shahi paneer ਦੀ ਰੈਸਪੀ ਲੈ ਕੇ ਆਈ ਹਾਂ। ਅਸੀਂ ਜਿਹੜਾ shahi paneer ਬਣਾਉਣਾ ਹੈ, ਬਹੁਤ ਸਿੰਪਲ ਜਿਹੇ ਤਰੀਕੇ ਦੇ ਨਾਲ ਤੇ ਘਰ ਵਿੱਚ ਪਈਆਂ ਹੋਈਆਂ ਚੀਜ਼ਾਂ ਤੋਂ ਹੀ ਬਣਾ ਕੇ ਤਿਆਰ ਕਰਾਂਗੇ। ਬਹੁਤ ਸਵਾਦ ਬਣਦਾ ਹੈ। ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਦੇ ਨਾਲ shahi paneer ਬਣਾ ਕੇ ਦੇਖੋ, ਤੁਹਾਨੂੰ ਜ਼ਰੂਰ ਪਸੰਦ ਆਏਗਾ। ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਤਿੰਨ ਪਿਆਜ਼ ਲੈ ਲਵਾਂਗੇ, ਦੋ ਟਮਾਟਰ ਤੇ ਥੋੜ੍ਹੇ ਜਿਹੇ ਆਪਾਂ ਕਾਜੂ ਲਏ ਆ। ਕਾਜੂਆਂ ਨੂੰ ਅਸੀਂ ਪਹਿਲਾਂ ਭਿੱਜਣੇ ਪਾ ਕੇ ਰੱਖਿਆ ਹੋਇਆ ਸੀ। ਹੁਣ ਅਸੀਂ ਗੈਸ ਦੇ ਉੱਤੇ ਕੜਾਈ ਰੱਖਾਂਗੇ ਤੇ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਇੱਥੇ ਅਸੀਂ ਇੱਕ ਕੜਛੀ ਦੇ ਕਰੀਬ ਦੇਸੀ ਘਿਓ ਪਾ ਦਿੱਤਾ ਹੈ। ਘਿਓ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ, ਦੋ ਤੇਜ ਪੱਤੇ, ਇੱਕ ਮੋਟੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ, ਚਾਰ ਕੁ ਅਸੀਂ ਪਾ ਦੇਵਾਂਗੇ ਲੌਂਗ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਹਨਾਂ ਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣਾ ਹੈ ਪਿਆਜ਼। ਤਿੰਨ ਪਿਆਜ਼ਾਂ ਦਾ ਅਸੀਂ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਇਹ ਅਸੀਂ ਸਾਰੇ ਜਿਹੜੇ ਪਿਆਜ਼ ਹੈ ਕੜਾਈ ਦੇ ਵਿੱਚ ਪਾ ਦਿੱਤੇ ਹੈ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿਹੜੇ ਕਾਜੂ ਹੈ ਉਹਨਾਂ ਦਾ ਵੀ ਅਸੀਂ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਜਦੋਂ ਪਿਆਜ਼ ਭੁੱਜ ਹੋ ਜਾਣਗੇ, ਫਿਰ ਅਸੀਂ ਕਾਜੂਆਂ ਦਾ ਪੇਸਟ ਇਹਦੇ ਵਿੱਚ ਪਾ ਦੇਵਾਂਗੇ। ਕਾਜੂ ਅਸੀਂ ਪਹਿਲਾਂ ਪਾਣੀ ਵਿੱਚ ਭਿੱਜਣੇ ਪਾ ਕੇ ਰੱਖੇ ਹੋਏ ਸੀ। ਅਸੀਂ ਗਰਮ ਪਾਣੀ ਦੇ ਵਿੱਚ ਕਾਜੂ ਜਿਹੜਾ ਘੰਟਾ ਪਹਿਲਾਂ ਭਿੱਜਣੇ ਪਾ ਕੇ ਰੱਖ ਦੇਵਾਂਗੇ, ਉਹ ਥੋੜ੍ਹੇ ਸੋਫਟ ਹੋ ਜਾਂਦੇ ਨੇ। ਜਦੋਂ ਇਹ ਕਾਜੂ ਤੇ ਪਿਆਜ਼ ਚੰਗੀ ਤਰ੍ਹਾਂ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਣੇ ਹੈ ਟਮਾਟਰ। ਤੇ ਅਸੀਂ ਲਏ ਆ ਉੱਥੇ ਦੋ ਟਮਾਟਰ, ਉਹਨਾਂ ਦੀ ਅਸੀਂ ਪਿਊਰੀ ਬਣਾ ਲਈ ਹੈ ਇਸ ਤਰ੍ਹਾਂ। ਟਮਾਟਰ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੇ ਆ ਆਪਣੇ ਸੁੱਕੇ ਮਸਾਲੇ। ਇਹਦੇ ਵਿੱਚ ਅਸੀਂ ਪਾ ਦੇਵਾਂਗੇ ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਦਾ, ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ, ਇੱਕ ਛੋਟਾ ਚਮਚ ਹਲਦੀ ਦਾ, ਅੱਧਾ ਕੁ ਚਮਚ ਲਾਲ ਮਿਰਚ ਦਾ ਪਾ ਦੇਵਾਂਗੇ, ਥੋੜ੍ਹੀ ਜਿਹੀ ਕਸੂਰੀ ਮੇਥੀ। ਨਾਲ ਅਸੀਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਸੁੱਕਾ ਧਨੀਆ ਜਿਹੜਾ ਹੁੰਦਾ, ਉਹਦਾ ਅਸੀਂ ਪਾਊਡਰ ਬਣਾ ਕੇ ਰੱਖਿਆ ਹੈ, ਇੱਕ ਚਮਚ ਭਰ ਕੇ ਅਸੀਂ ਉਹਦਾ ਪਾ ਦੇਵਾਂਗੇ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਹੁਣ ਜਿਹਦੇ ਵਿੱਚ ਅਸੀਂ ਟਮਾਟਰ ਪੀਸ ਕੇ ਤਿਆਰ ਕੀਤੇ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਧੋ ਕੇ ਨਾ ਉਹ ਵਾਲੇ ਛੋਟੇ ਮੱਗ ਨੂੰ ਅਸੀਂ ਉਹ ਪਾਣੀ ਇਹ ਵਾਲੇ ਮਸਾਲੇ ਦੇ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਅਸੀਂ ਮਸਾਲੇ ਨੂੰ ਪਕਾਵਾਂਗੇ। ਥੋੜ੍ਹੀ ਦੇਰ ਮਸਾਲਾ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਦਹੀਂ। ਇੱਥੇ ਅਸੀਂ ਦੋ ਚਮਚ ਭਰ ਕੇ ਦਹੀਂ ਦੇ ਪਾ ਦੇਵਾਂਗੇ। ਇਹ ਅਸੀਂ ਤਾਜ਼ਾ ਦਹੀਂ ਲਿਆ ਹੈ। ਕੋਸ਼ਿਸ਼ ਇਹ ਕਰਿਓ ਜਦੋਂ ਅਸੀਂ ਇਹਦੇ ਵਿੱਚ ਦਹੀਂ ਪਾਣਾ ਹੈ, ਉਹ ਆਪਾਂ ਤਾਜ਼ਾ ਦਹੀਂ ਹੀ ਪਾਵਾਂਗੇ ਤੇ ਉਹਦੇ ਨਾਲ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਪੁਰਾਣਾ ਦਹੀਂ, ਖੱਟਾ ਦਹੀਂ ਅਸੀਂ ਬਿਲਕੁਲ ਨਹੀਂ ਪਾਵਾਂਗੇ। ਇਹਨੂੰ ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਇਹ ਵਾਲੀ ਸਬਜ਼ੀ ਦੇ ਵਿੱਚ ਮਲਾਈ ਦੀ ਜ਼ਰੂਰਤ ਨਹੀਂ ਪੈਂਦੀ ਆ, ਉਹ ਤੋਂ ਬਗੈਰ ਹੀ ਜਿਹੜੀ ਇਹ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਤੇ ਕਰੀਮੀ ਕਰੀਮੀ ਬਣ ਕੇ ਤਿਆਰ ਹੁੰਦੀ ਹੈ। ਮਸਾਲਾ ਜਿਹੜਾ ਇੱਧਰ ਸਾਡਾ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਪਾ ਦੇਵਾਂਗੇ ਜਿਹਦੇ ਵਿੱਚ ਅਸੀਂ ਕਾਜੂ ਪੀਸ ਕੇ ਤਿਆਰ ਕੀਤੇ ਸੀ ਨਾ, ਉਹਨੂੰ ਅਸੀਂ ਮੱਗ ਨੂੰ ਧੋ ਲਿਆ ਸੀਗਾ ਤੇ ਜਿਹੜਾ ਉਹ ਵਾਲਾ ਪਾਣੀ ਅਸੀਂ ਪਾ ਦੇਵਾਂਗੇ ਕਾਜੂਆਂ ਵਾਲਾ, ਠੀਕ ਹੈ। ਜਿਹਦਾ ਮੱਗ ਦੇ ਨਾਲ ਥੋੜ੍ਹੇ ਬਹੁਤੇ ਕਾਜੂ ਲੱਗੇ ਹੁੰਦੇ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਧੋ ਕੇ ਮੈਂ ਇੱਕ ਕੌਲੀ 'ਚ ਵੱਖਰਾ ਕਰ ਲਿਆ ਸੀ। ਮੈਂ ਕਿਹਾ ਕਿ ਇਹ ਤੜਕੇ ਦੇ ਵਿੱਚ ਕੰਮ ਆਏਗਾ। ਤੇ ਹੁਣ ਅਸੀਂ ਪਾ ਦੇਵਾਂਗੇ ਉਹ ਵਾਲਾ ਪਾਣੀ। ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ।
ਕਾਜੂ ਵਾਲਾ ਪਾਣੀ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਪਕਾਵਾਂਗੇ। ਇੱਧਰ ਜਿਹੜਾ paneer ਹੈਗਾ, ਅਸੀਂ ਇਹਨੂੰ ਕੱਟ ਕੇ ਰੱਖ ਲਿਆ ਹੈ। ਚਾਰ ਸੌ ਗ੍ਰਾਮ ਦੇ ਕਰੀਬ ਅਸੀਂ paneer ਲਿਆ ਹੈ। ਜੇ ਤੁਸੀਂ paneer ਨੂੰ ਪਹਿਲਾਂ ਤੇਲ ਦੇ ਵਿੱਚ ਫਰਾਈ ਕਰਨਾ ਚਾਹੁੰਦੇ ਹੋ ਤਾਂ ਹਲਕਾ ਜਿਹਾ ਕਰ ਲਵੋ, ਪਰ ਅਸੀਂ ਨਹੀਂ ਕਰਨਾ ਹੈ, ਅਸੀਂ ਕੱਚਾ paneer ਹੀ ਇਹਦੇ ਵਿੱਚ ਪਾਵਾਂਗੇ। ਇੱਧਰ ਜਿਹੜਾ ਸਾਡਾ ਮਸਾਲਾ ਭੁੱਜ ਹੋ ਚੁੱਕਾ ਹੈ। ਅਸੀਂ ਗ੍ਰੇਵੀ ਨੂੰ ਆਪਣੇ ਹਿਸਾਬ ਦੇ ਨਾਲ ਥੋੜ੍ਹੀ ਪਤਲੀ ਸੰਘਣੀ ਰੱਖ ਸਕਦੇ ਹਾਂ। ਇੱਥੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਅਸੀਂ ਸਿਰਫ ਅੱਧਾ ਕੱਪ ਦੇ ਕਰੀਬ ਹੀ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਜਿਹੜੀ ਗ੍ਰੇਵੀ ਹੈ ਇਹਨੂੰ ਪਕਾ ਲੈਂਦੇ ਹਾਂ। ਗ੍ਰੇਵੀ ਜਿਹੜੀ ਜਦੋਂ ਸਾਡੀ ਚੰਗੀ ਤਰ੍ਹਾਂ ਪੱਕ ਜਾਏਗੀ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਕੱਟਿਆ ਹੋਇਆ paneer. Paneer ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਜਿਹੜੀ ਇਹ ਸਬਜ਼ੀ ਹੈ, ਦੇਖੋ ਅਸੀਂ ਬਿਨਾਂ ਦੁੱਧ ਤੇ ਬਿਨਾਂ ਜਿਹੜਾ ਹੈਗਾ ਮਲਾਈ ਉਹ ਤੋਂ ਬਣਾ ਕੇ ਤਿਆਰ ਕੀਤੀ ਹੈ। ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਹ ਇੱਕ ਅਲੱਗ ਤਰੀਕੇ ਦੀ ਸਬਜ਼ੀ ਹੈ ਤੇ ਇਹਨੂੰ ਅਸੀਂ shahi paneer ਦਾ ਨਾਮ ਦਿੱਤਾ ਹੈ। ਐਂਡ ਵਿੱਚ ਅਸੀਂ ਇਹਦੇ ਉੱਪਰੋਂ ਦੀ ਪਾ ਦੇਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਗਰਮ ਮਸਾਲਾ ਜਿਹੜਾ ਅਸੀਂ ਐਂਡ 'ਚ ਪਾਣਾ ਹੈ, ਪਹਿਲਾਂ ਨਹੀਂ ਪਾਣਾ ਹੈ। ਉਹਦੇ ਨਾਲ ਜਿਹੜੀ ਖੁਸ਼ਬੂ ਹੈ ਇੱਕ ਬਹੁਤ ਜ਼ਿਆਦਾ ਵਧੀਆ ਜਿਹੀ ਆਉਂਦੀ ਹੈ। ਇੱਧਰ ਜਿਹੜੀ ਸਾਡੀ ਸਬਜ਼ੀ ਹੈਗੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਤੁਹਾਡੇ ਕੋਲ ਹਰਾ ਧਨੀਆ ਹੈਗਾ ਥੋੜ੍ਹਾ ਜਿਹਾ, ਤੁਸੀਂ ਉਹ ਵੀ ਪਾ ਦੇਵੋ। ਤੇ ਹੁਣ ਜਿਹੜਾ ਧਨੀਆ ਦਾ ਸੀਜ਼ਨ ਖਤਮ ਹੋਇਆ ਪਿਆ ਹੈ, ਇਸ ਕਰਕੇ ਆਪਾਂ ਐਂਡ 'ਚ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਗੈਸ ਨੂੰ ਕਰ ਦੇਵਾਂਗੇ ਬੰਦ ਤੇ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਹੈ। ਲਓ ਜੀ, shahi paneer ਬਣ ਕੇ ਤਿਆਰ ਹੈ। ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਮੈਂ ਸਬਜ਼ੀ ਬਣਾਉਣੀ ਦੱਸੀ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।